ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਲਓ ਜੀ, ਇੱਥੇ ਹੈਗਾ ਵਾ ਸ਼ਾਮ ਦਾ ਟਾਈਮ ਤੇ ਅੱਜ ਹੈਗੀ ਹੈ ਦਸ ਅਕਤੂਬਰ, ਸਾਡੀ ਹੈਗੀ ਹੈ ਮੈਰਿਜ ਐਨੀਵਰਸਰੀ।
ਸਤਿ ਸ਼੍ਰੀ ਅਕਾਲ, ਉਮੀਦ ਕਰਦੀ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ।
ਤੇ
ਹੈਪੀ ਕਰਵਾ ਚੌਥ ਸਾਰੀਆਂ ਭੈਣਾਂ ਨੂੰ। ਤੇ ਅੱਜ ਹੈਗੀ ਸਾਡੀ ਮੈਰਿਜ ਐਨੀਵਰਸਰੀ, ਬਾਰਾਂ ਸਾਲ ਹੋ ਗਏ ਆ। ਤੇ ਆਪਾਂ ਬੱਚਿਆਂ ਵਾਸਤੇ ਕੁਛ ਨਹੀਂ ਜ਼ਿਆਦਾ ਲੈ ਕੇ ਆਏ, ਘਰੇ ਖਲਾਰਾ ਪੂਰਾ ਬਹੁਤ ਪਿਆ, ਪੇਂਟ ਬੜੇ ਲੱਗੇ ਆ, ਟਾਈਲ ਵਗੈਰਾ ਲੱਗਣ ਡਈ ਆ ਬਾਥਰੂਮ 'ਚ। ਆਪਾਂ ਖਾਲੀ ਬਰਗਰ ਲੈ ਕੇ ਆਏ ਆ ਬੱਚਿਆਂ ਵਾਸਤੇ, ਤੇ ਹੁਣ ਆਪਾਂ ਬੱਚਿਆਂ ਨੂੰ ਦੇਣੇ ਆ, ਬੱਚੇ ਖਾ ਲੈਂਦੇ ਆ। ਤੇ ਇਹਨਾਂ ਨੂੰ ਫੜਾਉਣੇ ਆ ਆਪਾਂ। ਆਹ ਪਾਉ ਚਲੀ ਨਾ ਸੌਸ, ਉਹਨੇ ਪੌਂਚੀ ਥੋੜੇ ਪਾਏ ਆ।
ਉਹਨੇ ਪੰਜ ਦਿੱਤੇ ਹੋਣੇ, ਪੰਜ ਬਰਗਰ ਹੋ ਗਏ।
ਹਾਂ, ਨਹੀਂ ਬਰਗਰ।
हाथों को तेरे अपने।
ਚੱਲ ਆ ਜਾਓ ਮਨਜੀਤ, ਆ ਜਾਓ।
ਬਸ ਕਰ।
ਆਪਣੀ ਖਾ ਲਈ। ਦੇਖੋ ਜੀ, ਇਧਰੋਂ ਫਾਈਨਲ ਹੋ ਗਿਆ ਵਾ ਆਪਣਾ ਪੇਂਟ ਤਿਆਰ ਕਮਰਾ। ਤੇ ਹੁਣ ਆਪਾਂ ਕਰਦੇ ਆ ਸਾਫ ਸਫਾਈ। ਥੱਲੇ ਇੰਨਾ ਖਲਾਰਾ ਪਾਇਆ ਮਿਸਤਰੀਆਂ ਨੇ, ਬਹੁਤ ਜ਼ਿਆਦਾ ਬੁਰਾ ਹਾਲ। ਬੈੱਡ ਬੁੱਡ ਕੱਢਦੇ ਆ ਤੇ ਆਹ ਕੰਧ ਕਰਨੀ ਆ ਤਿਆਰ, ਤੇ ਇਹਦੇ 'ਚ ਹੈਗੀ ਆ ਸਲਾਬ, ਇਹ ਬਾਅਦ 'ਚੋਂ ਕਰਨਗੇ, ਹੁਣ ਦੇਰ ਤੱਕ ਨਹੀਂ ਬੈੱਡ ਬੁੱਡ ਕੱਢਦੇ ਆ। ਵੇਖੋ, ਬੜਾ ਖਲਾਰਾ ਪਿਆ ਮਿਸਤਰੀਆਂ ਦਾ।
ਆ ਕੁਰਸੀ ਵੀ ਇਹੋ ਹੀ ਆ ਨਾ? ਯਾਰ ਹਾਂਜੀ।
ਸਾਰਾ ਕੁਛ ਇਹ ਵੇਖੋ, ਬੈੱਡ ਦਾ ਹਾਲ ਬਹੁਤ ਜ਼ਿਆਦਾ ਖਰਾਬ। ਤੇ ਬਾਥਰੂਮ 'ਚ ਆਪਣੀ ਚਟਾਈ ਵਗੈਰਾ ਲੱਗ ਗਈ ਆ, ਦੇਖੋ ਉੱਥੇ ਟਾਈਲ ਦਾ ਕੰਮ ਖਤਮ। ਡਰੈਸਿੰਗ ਰੂਮ 'ਚ ਵੀ ਕੰਮ ਖਤਮ, ਤੇ ਬਾਕੀ ਆਪਣੇ ਇੱਥੇ ਲੱਗਣ ਵਾਲਾ ਪਲਸਤਰ, ਪਲਸਤਰ ਲਾ ਕੇ ਤੇ ਸਾਫ ਸਫਾਈ ਆਪਣੇ ਪੇਂਟ ਇੱਥੇ ਹੋਊਗਾ। ਤੇ ਹੁਣ ਕੱਢਦੇ ਆ ਬੈੱਡ ਬਾਹਰ, ਬਿਸਤਰੇ ਕੱਢ ਕੇ। ਬਹੁਤ ਬੁਰਾ ਹਾਲ ਹੋਇਆ ਪਿਆ ਖਲਾਰੇ।
ਲਓ ਜੀ, ਹਜੇ ਝਾੜੂ ਲਾ ਕੇ ਤੇ ਆਪਾਂ ਅੱਧਾ ਪਚੱਧਾ ਇੱਕ ਕਮਰਾ ਡਏ ਆ ਸਾਫ਼ ਕਰਨ, ਤੇ ਇੱਧਰ ਫਤਿਹ ਲੱਗਿਆ ਪੂਰੇ ਜੋਰਾਂ 'ਚ। ਫਤਿਹ ਨੇ ਯੂਨੀਫਾਰਮ ਵੀ ਲਾਈ ਅੱਜ ਮੇਰੇ ਪੁੱਤ ਨੇ। ਇੱਧਰ ਇੱਕ ਭੈਣ ਨੂੰ ਭੈਣ ਦੀ ਹੈਲਪ ਲਈ ਆ ਆਪਾਂ, ਤੇ ਆਪਾਂ ਕਰਨ ਡਏ ਆ ਸਾਫ਼ ਸਫਾਈ। ਦੂਜੇ ਇੱਧਰੋਂ ਵੀ ਹੂੰਜ ਲਿਆ ਵਾ, ਜੇ ਉੱਧਰ ਕਰਨਾ ਵਾ। ਇੱਧਰ ਰਾਤ ਨੂੰ ਸੌਣ ਜੋਗਾ ਕਰਨ ਡਏ ਆ ਜੁਗਾੜ, ਕਿਉਂਕਿ ਸਾਰਾ ਹੀ ਮਤਲਬ ਕਿ ਐ ਹੋਇਆ ਪਿਆ ਸਾਰਾ ਹੀ। ਆ ਵੇਖੋ ਕੀ ਹਾਲ ਬਣਿਆ ਵਾ। ਤੇ ਆਪਾਂ ਕਿਹਾ ਕਿ ਚੱਲ ਆਪਾਂ ਆਹ ਜਿਹੜਾ ਰੂਮ ਸਾਫ਼ ਕਰ ਲੈਂਦੇ ਹਾਂ, ਰੂਮ ਸਾਫ਼ ਕਰਕੇ ਬੈੱਡ ਤੇ ਫਿਰ ਆਪਾਂ ਇਹ ਗੱਦੇ ਗੁੱਦੇ ਵਿਛਾਉਣੇ ਬੈੱਡ ਸਾਫ਼ ਕਰਕੇ। ਜੇ ਬੈੱਡ ਸਾਫ਼ ਕਰਨਾ ਵਾ, ਉਹ ਤਰ੍ਹਾਂ ਤੇ ਚੇਂਜ ਕਰਨਾ, ਪਰ ਅੱਜ ਅਸੀਂ ਇਹੀ ਰਹਿਣ ਦੇਣਾ ਬੈੱਡ ਜਿਹੜੇ ਰੂਮ 'ਚ। ਮੁੜ ਕੇ ਧੋ ਧੋ ਕੇ ਧੋ ਕੇ ਨਾ ਜਦੋਂ ਫਾਈਨਲ ਪੇਂਟ ਸਾਰਾ ਹੋ ਗਿਆ, ਫਿਰ ਆਪਾਂ ਮਤਲਬ ਕਿ ਕਰਾਂਗੇ ਚੇਂਜ ਬੈੱਡ ਬੁੱਡ। ਅਜੇ ਇਹੀ ਰਹਿਣ ਦੇਣਾ, ਸਿਰਫ ਮਾੜਾ ਜਿਹਾ ਟਾਈਮ ਪਾਸ ਹੀ ਕਰਨਾ ਵਾ। ਪੋਚੇ ਮਾਰ ਕੇ, ਬਹੁਤ ਜ਼ਿਆਦਾ ਗੰਦਾ ਹੋਇਆ ਵਾ। ਆ ਵੇਖੋ ਫਤਿਹ ਵੀ,
ਉਹ ਜਾ ਮਾਰ ਗਿਆ ਉਧਰ।
ਫਤਿਹ ਵੀ ਲੱਗੇ। ਗੁਰਫਤਿਹ, ਕਿਵੇਂ ਆ? ਵਧੀਆ ਚਾਹੀਦਾ। ਵੈਰੀ ਗੁੱਡ। ਸਫਾਈਆਂ ਕਰਨ ਦਿਆ ਮੇਰਾ ਬਾਬੂ।
ਤਿਆਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਜੀ। ਲਓ ਜੀ, ਅੱਜ ਆਪਣੀ ਰਸੋਈ ਦੇ ਵਿੱਚ ਪੂਰਾ ਗਾਹ ਪਾਇਆ ਹੋਇਆ ਵਾ। ਆਹ ਵੇਖੋ ਕੀ ਖਲਾਰਾ। ਇਹ ਦੇਖੋ ਭਾਂਡੇ ਆਪਣੇ ਆਹ ਵਾ ਕੱਢ ਕੇ ਰੱਖੇ। ਹੁਣ ਆਪਾਂ ਲੱਗੇ ਹਾਂ ਭਾਂਡੇ ਧੋਣ। ਇੱਧਰ ਪੌੜੀਆਂ ਚੜ੍ਹਦੀਆਂ। ਡਰਾਇੰਗ ਰੂਮ ਆਪਣਾ ਡਨ ਹੋ ਗਿਆ ਵਾ, ਡਰਾਇੰਗ ਰੂਮ ਸਾਰਾ ਹੋ ਗਿਆ ਵਾ। ਇਹ ਰਸੋਈ ਤੇ ਲੌਬੀ ਡਰਾਇੰਗ ਰੂਮ ਪਹਿਲਾਂ ਹੋਇਆ ਸੀ, ਫਿਰ ਪ੍ਰਾਈਮਰ ਵੱਜਿਆ, ਹੁਣ ਪੇਂਟ ਕਰਤਾ ਵਾ। ਆਹ ਦੇਖੋ, ਤੇ ਆਪਾਂ ਹੁਣ ਚੁੱਕਦੇ ਹਾਂ ਖਲਾਰਾ ਵਲਾਰਾ, ਭਾਂਡੇ ਸਾਫ਼ ਕਰਦੇ ਹਾਂ ਤੇ ਡਰਾਇੰਗ ਰੂਮ ਸਾਫ਼ ਕਰ ਲੈਣਾ ਹੱਥ ਨੂੰ। ਡਰਾਇੰਗ ਰੂਮ ਲਾ ਦੇਣਾ ਸੋਫਾ ਸੋਫਾ ਸਾਫ਼ ਕਰਕੇ ਡਰਾਇੰਗ ਰੂਮ 'ਚ ਡਰਾਇੰਗ ਰੂਮ ਦੀ ਸਫਾਈ ਕਰਕੇ ਕਰਦੀ ਹਾਂ ਭਾਂਡੇ ਸਾਫ਼। ਭਾਂਡੇ ਭੂੰਡੇ ਸਾਫ਼ ਕਰਕੇ ਰੱਖਦੀ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਭਾਂਡੇ ਸਾਫ਼ ਕਰਕੇ। ਮੈਂ ਕਰਨਾ ਭਾਂਡੇ ਸਾਫ਼, ਅੱਜ ਮੇਰੇ ਕੰਮ ਵਾਲੀ ਵੀ ਨਹੀਂ ਆਈ, ਹੁਣ ਮੈਨੂੰ ਇਕੱਲੀ ਨੂੰ ਕਰਨੇ ਪੈਣੇ।
ਲਓ ਜੀ, ਇੱਥੇ ਆ ਗਏ ਆਪਾਂ ਮਮਟੀ 'ਚ ਸਾਫ਼ ਸਫਾਈ ਕਰਨ। ਪੱਟੀ ਜਿਹੀ ਬੜੀ ਕੀਤੀ ਖਰਾਬ ਉਹਨਾਂ ਤੇ, ਮੈਂ ਕਿਹਾ ਧੋਣਾ ਵਾ ਆਪਾਂ ਲਾਬੀ ਮਮਟੀ ਵਗੈਰਾ ਤੇ ਇੱਕ ਵਾਰੀ ਨਾ ਹੂੰਝ ਆਉਂਦੇ ਆ। ਤੇ ਸਿਰਫ ਆਪਾਂ ਕੂੜਾ ਕੂੜਾ ਹੀ ਕੱਢਿਆ ਸੀ ਹੁਣ ਮਤਲਬ ਚੰਗੀ ਤਰ੍ਹਾਂ ਸਾਫ਼ ਕਰਕੇ ਉਤਲੇ ਉਤਲੇ ਜਿਹੇ ਕਰ ਘੱਟਾ ਜਿਹਾ ਖੜਿਆ ਸੀ ਥੱਲੇ, ਖਲਾਰਾ ਜਿਹਾ ਹੈ ਹੀ ਬੜਾ ਵਾ ਕਿ ਪੱਟੀ ਨਾਲ ਤਾਂ ਇੰਨਾ ਬੁਰਾ ਹਾਲ, ਜਦੋਂ ਪੱਟੀ ਕਰਕੇ ਡਾਉਂਦੇ ਨਾ ਉਦੋਂ ਬੜਾ ਔਖਾ ਲੱਗਦਾ, ਬੜਾ ਅਜੀਬ ਜਿਹਾ ਲੱਗਦਾ, ਘੱਟਾ ਹੀ ਘੱਟਾ ਹੋਇਆ ਸਾਰੇ ਪਾਸੇ, ਮੂੰਹ ਸਿਰ ਸਾਰਾ ਘੱਟੇ ਨਾਲ ਭਰ ਜਾਂਦਾ ਵਾ। ਅਤੇ ਇੱਥੇ ਪਹਿਲਾਂ ਨਾ ਉਹਨਾਂ ਨੇ ਨਾ ਸਾਫ਼ ਨਹੀਂ ਕਰਦੇ ਪੱਟੀ, ਬਹੁਤ ਮਿਸਤਰੀਆਂ ਨੇ ਖਲਾਰਾ ਪਾਇਆ ਐਤਕੀ, ਪਤਾ ਨਹੀਂ ਕੀ ਗੱਲ ਹੈ, ਐਰਕਾਂ ਤਾਂ ਬਹੁਤ ਸਤਾਇਆ ਇਹਨਾਂ ਨੇ, ਨਹੀਂ ਤਾਂ ਪੱਟੀ ਪੁੱਟੀ ਬੰਦਾ ਹੂੰ ਜਾਂਝ ਦਿੰਦਾ ਮਾੜੀ ਮੋਟੀ ਨਾ, ਇਹਨਾਂ ਨੇ ਕੁਛ ਨਹੀਂ ਕੀਤਾ।
ਤੇ ਇੱਥੇ ਨਾ ਗੁਰਸੇਵਕ ਨੂੰ ਕਹਿਣ ਡਈ ਮੈਂ, ਗੁਰਸੇਵਕ ਨਾ ਸਟੈਂਡ ਤੋੜਤਾ ਪੇਟੀ ਦੇ ਵਿਚਕਾਏ ਵੀ ਸਪੋਰਟਾਂ ਲੱਗੀਆਂ ਹੁੰਦੀਆਂ ਨਾ, ਤੇ ਇਹਨਾਂ ਪੇਟੀ ਇਸ ਤਰ੍ਹਾਂ ਧੋਈ ਹੋਣੀ ਆ, ਬਿਸਤਰੇ ਜਿਹੇ ਵਿੱਚ ਭਰੀ ਪੇਟੀ ਆ, ਇਸ ਤਰ੍ਹਾਂ ਧੋਈ ਤੇ ਉਹ ਸਟੈਂਡ ਜਿਹੜਾ ਟੁੱਟ ਗਿਆ ਵਾ, ਦੋ ਦੋ ਵਿੱਚੋਂ ਲੱਥ ਗਏ ਉੱਧਰੋਂ ਉੱਧਰ ਵਿਚਕਾਰਲੇ ਚੋਂ। ਤੇ ਉਹਨਾਂ ਨੂੰ ਮੈਂ ਕਹਿਣ ਡਈ, ਮੈਂ ਕਿਹਾ ਆਹ ਵਾਲਾ ਸਟੈਂਡ ਤੋੜ ਗਏ ਗੁਰਸੇਵਕ। ਤੇ ਗੁਰਸੇਵਕ ਕਹਿਣ ਡਿਆ ਸੀ ਕਿ ਚੱਲ ਮੈਂ ਹੁਣ ਜਦੋਂ ਕੱਢੀ ਨਾ ਪੇਟੀ ਬਾਹਰ ਉਦੋਂ ਵੈਲਡਿੰਗ ਕਰਵਾ ਲਾਂਗੇ। ਤੇ ਬਾਕੀ ਚਲੋ ਜੀ ਆਪਾਂ ਇੱਥੋਂ ਹੂੰਝ ਲਈਏ, ਹੂੰਝ ਹਾਂਝ ਕੇ ਮੈਂ ਪਹਿਲਾਂ ਇਰਾਦਾ ਉੱਪਰੋਂ ਫੜਦੀ ਹਾਂ ਧੋਣ, ਧੋ ਕੇ ਨਾ ਪੌੜ ਮਮਟੀ ਧੋ ਕੇ ਤੇ ਲੋ ਕੀ ਨਾਂ ਲਈਦਾ ਵਾ, ਪੌੜੀਆਂ ਪੂੜੀਆਂ ਧੋ ਕੇ ਤੇ ਫਿਰ ਡਰਾਇੰਗ ਰੂਮ ਧੋਊਂਗੀ। ਫਿਰ ਮੁੜ ਕੇ ਮੇਰਾ ਦਿਲ ਨਹੀਂ ਕੀਤਾ, ਸਿਰਫ ਇੱਥੋਂ ਘੱਟਾ ਜਿਹਾ ਹੀ ਖੜਿਆ, ਮੈਂ ਹਜੇ ਉਹਨਾਂ ਦਾ ਕੰਮ ਤੇ ਰਹਿਣ ਡਿਆ ਮਿਸਤਰੀਆਂ ਦਾ, ਤੇ ਫਿਰ ਉਹਨਾਂ ਨੇ ਆਣ ਕੇ ਤੇ ਫਿਰ ਉਡਾਉਣਾ। ਇਹਨਾਂ ਚੱਲ ਪੱਟੀ ਉਹਨਾਂ ਰਗੜਤੀ ਤੇ ਪੱਟੀ ਆਪਾਂ ਹੂੰਝਤੀ ਆ ਕਿ ਫਿਰ ਹੁਣ ਚੱਲ ਜਿਹੜਾ ਜ਼ਿਆਦਾ ਘੱਟਾ ਵਾ ਉਹ ਨਹੀਂ ਨੀਚੇ ਜਾਊਗਾ ਥੱਲੇ। ਬੜਾ ਮਤਲਬ ਕਿ ਅਜੀਬ ਜਿਹਾ ਲੱਗਦਾ ਜਦੋਂ ਘੱਟਾ ਘੱਟਾ ਜਿਹਾ ਹੋਇਆ ਪਿਆ ਸਾਰੇ ਘਰ 'ਚ। ਤੇ ਬਾਕੀ ਸਫਾਈ ਤੇ ਤੁਹਾਨੂੰ ਪਤਾ ਖਲਾਰਾ ਤੇ ਹੁਣ ਇੱਕ ਵਾਰੀ ਪੈ ਗਿਆ, ਸਫਾਈ ਤੇ ਹੌਲੀ ਹੌਲੀ ਹੋਣੀ ਆ। ਤੇ ਇੱਧਰ ਦੇਖੋ ਪੂਰੀ ਫਤਿਹ ਨੇ ਮੇਰੇ ਨਾਲ ਪੂਰੀ ਹੈਲਪ ਕਰਾਈ, ਪੂਰਾ ਲੱਗਾ ਵਿਚਾਰਾ। ਲਓ ਜੀ, ਇੱਥੇ ਅਸੀਂ ਆ ਗਏ ਡਰਾਇੰਗ ਰੂਮ 'ਚ ਥੱਲੇ, ਤੇ ਇੱਥੇ ਲੱਗ ਪਏ ਅਸੀਂ ਧੋਣ ਡਰਾਇੰਗ ਰੂਮ।
ਲੱਥ ਜਾਣਾ ਹੁਣੇ ਕੀਤਾ ਵਾ ਨਾ।
ਮੈਂ ਕਿਹਾ ਧੋ ਧੂ ਕੇ ਤੇ ਸੋਫੇ ਸੂਫੇ ਜਿਹੜੇ ਇੱਕ ਸਾਈਡ ਤੇ ਕੱਢ ਲਈਏ ਡਰਾਇੰਗ ਰੂਮ 'ਚ, ਮਤਲਬ ਪੂਰਾ ਗਾਹ ਜਿਹਾ ਪਾਇਆ, ਫਿਰ ਪਤਾ ਨਹੀਂ ਲੱਗਦਾ ਕਿੱਥੇ ਸਾਫ਼ ਹੋਇਆ ਕਿੱਥੇ ਨਹੀਂ।
ਉਹ ਕਰਨ ਡਿਆ ਵਾ ਵੇ ਰੁਕ ਜਾ।
ਤੇ ਡਰਾਇੰਗ ਰੂਮ ਵੀ ਨਾ ਮਤਲਬ ਕਰਤਾ ਵਾ ਪੇਂਟ ਹੋ ਗਿਆ ਡਰਾਇੰਗ ਰੂਮ, ਰਸੋਈ ਲੌਬੀ ਵੀ ਅੱਧੀ ਕੁ ਹੋ ਗਈ ਆ ਤੇ ਮਮਟੀ ਵੀ ਮਤਲਬ ਹੋ ਗਈ ਤਕਰੀਬਨ, ਹੋ ਹੀ ਜਾਂਦਾ, ਪਿਛਲੇ ਰੂਮ ਵੀ ਹੋ ਗਏ।
ਵਿਚਾਰਾ ਮੰਗ ਲਿਆ ਉਹਨਾਂ ਘਰੋਂ।
ਹਾਂ, ਹੌਲੀ ਹੌਲੀ ਸਿਰਫ ਇੱਕ ਦੋ ਰੂਮ ਰਹਿ ਗਏ ਸਾਈਡ ਵਾਲੇ।
ਪਤਾ ਕੀ ਕਿਹਾ ਸੀ ਜਾ ਕੇ
ਤੇ ਬਾਕੀ ਚਲੋ ਸਾਨੂੰ ਪੇਂਟ ਦਾ ਸੀਗਾ ਕਿ ਪੇਂਟ ਨਾ ਔਖਾ ਬੜਾ ਲੱਥਦਾ ਸੀ।
ਗੁਰਫਤਿਹ?
ਫਿਰ ਅਸੀਂ ਥੋੜ੍ਹਾ ਮਤਲਬ ਕਿ ਸਟੀਲ ਬੂਟ ਦੇ ਨਾਲ ਰਗੜ ਰੁਗੜ ਕੇ, ਕੁਛ ਪੱਤਰੀ ਨਾਲ ਰਗੜ ਰੁਗੜ ਕੇ ਨਾ ਹੌਲੀ ਹੌਲੀ, ਮਤਲਬ ਮਿਹਨਤ ਚਲੋ ਹਰ ਇੱਕ ਕੰਮ ਭਾਲਦਾ ਹੈ ਨਾ, ਤੇ ਮਾੜਾ ਮੋਟੀ ਕਰਕੇ ਤੇ ਫਿਰ ਅਸੀਂ ਮਤਲਬ ਕਿ ਪੇਂਟ ਲੱਥਾ ਸਾਡਾ, ਬੜਾ ਔਖਾ ਲੱਥਾ ਉਸ ਤਰ੍ਹਾਂ, ਪਰ ਲੱਥ ਗਿਆ।
ਨਿਆਣੇ ਦੇ ਬੜਾ ਸੁੱਖ ਹੁੰਦਾ ਹੀ ਆ। ਹਾਂ, ਪਰ ਇਹ ਵੀ ਹੁਣੇ ਜਾਣਾ ਇਹਨਾਂ ਨੇ। ਜਿਉਂ ਜਿਉਂ ਵੱਡੇ ਹੁੰਦੇ ਜਾਂਦੇ ਰਹਿੰਦੇ ਨਾ।
ਤੇ ਬਾਕੀ ਤੁਹਾਨੂੰ ਪਤਾ ਹੀ ਫਤਿਹ ਨੂੰ ਬੜਾ ਹੁੰਦਾ ਪਾਣੀ ਪੂਣੀ 'ਚ ਕੰਮ ਕਰਦਾ, ਇਹ ਬਹੁਤ ਹੈਲਪ ਕਰਾਉਂਦਾ, ਕਹਿੰਦਾ ਮੰਮਾ ਜੀ ਮੰਮਾ ਜੀ ਇਸ ਤਰ੍ਹਾਂ ਇਸ ਤਰ੍ਹਾਂ, ਬਸ ਇਹਨੂੰ ਇਹ ਕਿ ਵਾਈਪਰ ਫੜਾ ਦਿਓ ਜਾਂ ਮੈਨੂੰ ਪਾਈਪ ਫੜਾ ਦਿਓ, ਮੈਂ ਲੱਗਾ ਰਵਾਂ।
ਹੂੰ, ਉਹ ਫਿਰ ਪੇਂਟ ਲੱਥ ਜਾਣਾ। ਲੈ ਫੜਾ, ਕੁਛ ਹੋਰ ਹੈਗਾ, ਮੈਂ ਵੀ ਰਗੜਦਾ ਇੱਕ ਸਾਈਡ ਤੋਂ।
ਤੇ ਪੂਰੇ ਜੋਰਾਂ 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 ਸ਼ੋਰਾਂ 'ਚ ਲੱਗਾ ਵਾ।
ਦੂਜਾ।
ਤੇ ਉੱਧਰ ਦਾ ਕਰਕੇ, ਲੌਬੀ ਦਾ ਕਰ, ਸੋਰੀ ਡਰਾਇੰਗ ਰੂਮ ਦਾ ਕਰਕੇ, ਤੇ ਇੱਥੇ ਛਾਨਣਾ ਨਹੀਂ ਸੀ ਲੱਥਾ। ਮੈਂ ਕਿਹਾ ਇਹ ਨਹੀਂ ਲਾਉਣਾ ਵੀ, ਨਾਲੇ ਕੰਧ ਇੱਥੋਂ ਸਾਫ਼ ਹੀ ਪਿੱਛੋਂ, ਤੇ ਬਸ ਇੱਥੇ ਛਾਨਣੇ ਲੱਗੇ ਲੱਗੇ ਨੂੰ ਮੈਂ ਕੰਧ 'ਚ ਕੰਧ ਨਾਲ ਲੱਗੇ ਨੂੰ ਨਾ ਸਾਬਣ ਨਾਲ ਧੋਤਾ। ਭਾਂਡੇ ਮੈਂ ਮਾਂਜ ਕੇ ਤੇ ਰੱਖੇ ਆ ਬਾਹਰ, ਤੇ ਉਹ ਮੈਂ ਸਵੇਰੇ ਲਾ ਦੂੰਗੀ ਜਾਂ ਵੇਖਦੀ ਹਾਂ। ਇੱਥੇ ਟਾਈਮ ਵਾਹਵਾ ਹੋ ਗਿਆ ਜਦੋਂ ਅਸੀਂ ਸਾਫ਼ ਸਫਾਈ ਕਰਨ ਦੇ, ਸੱਤ ਤੋਂ ਉੱਪਰ ਹੀ, ਸੱਤ ਸਾਢੇ ਸੱਤ ਦਾ ਟਾਈਮ ਜਦੋਂ ਅਸੀਂ ਸਾਫ਼ ਸਫਾਈ ਸਾਰੀ ਕੀਤੀ ਆ। ਤੇ ਨਾਲ ਹੀ ਰਸੋਈ ਰਸਾਈ ਦਾ ਛਾਨਣਾ ਛੂਨਣਾ, ਰਸੋਈ ਧੋਤੀ। ਰਸੋਈ 'ਚ ਵੀ ਇੰਨਾ ਪੇਂਟ ਡੋਲ੍ਹਿਆ ਨਾ ਬਹੁਤ ਜ਼ਿਆਦਾ, ਇਹਨਾਂ ਪੇਂਟ ਡੋਲੇ ਹੀ ਬੜਾ, ਖਲਾਰੇ ਬੜਾ ਪੇਂਟ ਆ, ਤੇ ਸਾਰੇ ਕਹਿੰਦੇ ਹੁੰਦੇ ਤੁਹਾਡੇ ਤੇ ਬਹੁਤ ਖਲਾਰਾ ਪਾਇਆ ਮਿਸਤਰੀਆਂ ਨੇ ਇਹ। ਤੇ ਮੈਂ ਕਿਹਾ ਭਰਾਵਾ ਹੁਣ ਕੀ ਕਰੀਏ, ਮਿਸਤਰੀ ਖਲਾਰਾ ਹੀ ਪਾਉਂਦੇ ਹੁੰਦੇ, ਫਿਰ ਕੀ ਕਰੀਏ। ਇੱਕਦਮ ਸਾਰਾ ਨਾਲੇ ਪੱਟੀ ਪੁੱਟੀ ਨਹੀਂ ਨਾ ਹੋਈ, ਤੇ ਇਹਨਾਂ ਚੱਲ ਸ਼ੁਕਰ ਸੀ ਡਰਾਇੰਗ ਰੂਮ, ਰਸੋਈ ਤੇ ਲੌਬੀ 'ਚ ਹੋਈ ਸੀਗੀ। ਅੱਧਾ ਕੁ ਕੰਮ ਉਦੋਂ ਕਰਾਇਆ ਸੀਗਾ ਤੇ ਅੱਧਾ ਕੁ ਹੁਣ ਕਰਾਈ ਜਾਂਦਾ ਹੋ ਗਿਆ ਵਾ। ਤੇ ਬਾਕੀ ਚਲੋ ਇੱਥੇ ਮੈਂ ਆਪਣੀ ਡਈ ਹਾਂ ਸਾਫ਼ ਸਫਾਈ ਕਰਨ। ਮੈਨੂੰ ਇਹ ਕਿ ਮੇਰੀ ਵੀ ਨਾਲ ਨਾਲ ਚੰਗੀ ਤਰ੍ਹਾਂ ਜਿਹੜੀ ਸਾਫ਼ ਸਫਾਈ ਆ ਉਹ ਹੋ ਜੇ, ਫਿਰ ਬਾਰ ਬਾਰ ਸਮਾਨ ਕੱਢਣਾ ਰੱਖਣਾ ਬੜਾ ਔਖਾ ਲੱਗਦਾ ਵਾ। ਤੇ ਆਪਾਂ ਡਏ ਹਾਂ ਇੱਥੇ ਸਾਫ਼ ਸਫਾਈ ਕਰਨ, ਤੇ ਜਾਲੀ ਆਪਾਂ ਬਾਹਰ ਕੱਢ ਕੇ ਰੱਖੀ ਜਾਲੀ, ਸਾਰੇ ਭਾਂਡੇ ਤਕਰੀਬਨ ਨਿਕਲੇ, ਰਸੋਈ ਖਾਲੀ ਆ। ਤੇ ਬਾਕੀ ਆਪਾਂ ਹੌਲੀ ਹੌਲੀ ਹੈ ਨਾ ਸੈਟਿੰਗ ਆਪਣੀ ਹੌਲੀ ਹੌਲੀ ਹੋਣੀ, ਕਿਉਂਕਿ ਇੱਕਦਮ ਮਿਸਤਰੀਆਂ ਨੇ ਸਾਰਾ ਕੁਝ ਉੱਤੇ ਕੱਢਤਾ ਵਾ।
ਅਤੇ ਬੜਾ ਔਖਾ ਲੱਗਦਾ ਵਾ। ਅਤੇ ਬਾਕੀ ਚਲੋ ਹੌਲੀ ਹੌਲੀ ਕੋਈ ਨਾ ਹੁੰਦੀ ਜਾਊਗੀ। ਅਤੇ ਇੱਥੇ ਛਾਨਣਾ ਛੂਨਣਾ ਸਾਫ਼ ਕਰਕੇ ਅਤੇ ਨਾਲ ਹੀ ਆਪਾਂ ਕਰ ਦਾਂਗੇ ਸਲੈਬ ਸਲੂਬ ਸਾਫ਼, ਆ ਬਾਰੀ ਸਾਫ਼ ਕਰਨੀ, ਬਾਰੀ ਵੀ ਧੋ ਦੇਣੀ ਆ, ਜਾਲੀਆਂ ਦੇ ਪੱਲੇ ਪੁੱਲੇ ਜੇ।
Hello guys.
ਲਓ ਜੀ, ਇਹ ਹੈਗੀ ਅਗਲੇ ਦਿਨ ਦੀ ਵੀਡੀਓ।
ਕਿਵੇਂ ਸਾਰੇ?
ਅਤੇ ਇੱਥੇ ਆਪਾਂ ਕੱਪੜੇ ਆਪਣੇ ਸਾਰੇ ਧੋਣ ਧੋਣ ਵਾਲੇ, ਰਾਤੀ ਆਪਾਂ ਕਾਫੀ ਮਤਲਬ ਵਿਹੜਾ ਵੂਹੜਾ ਧੋ ਕੇ ਸੁੱਤੀ, ਕਾਫੀ ਲੇਟ ਸੁੱਤੇ ਸੀ, ਭਾਂਡੇ ਭੂੰਡੇ ਸਾਰੇ ਲਾ ਕੇ ਰਸੋਈ 'ਚ ਅਤੇ ਵਾਹਵਾ ਲੇਟ ਹੋ ਗਏ। ਅਤੇ ਇੱਥੇ ਸਵੇਰੇ ਸਵੇਰੇ ਦਾ ਟਾਈਮ ਵਾ ਅਤੇ ਆਪਾਂ ਡਏ ਆ ਕੱਪੜੇ ਕੁੱਪੜੇ ਸੁੱਕਣੇ ਪਾਉਣ ਬੱਚਿਆਂ ਨੂੰ ਹੁਣ ਕਿ ਮੇਰੇ ਹਿਸਾਬ ਨਾਲ ਛੁੱਟੀ ਸ਼ਾਇਦ ਐਤਵਾਰ ਹੀ, ਪਤਾ ਨਹੀਂ ਚੇਤਾ ਜਿਹਾ ਨਹੀਂ, ਐਤਵਾਰ ਹੀ ਸ਼ਾਇਦ, ਹਾਂ ਐਤਵਾਰ ਹੀ ਸ਼ਾਇਦ, ਚੇਤਾ ਜਿਹਾ ਨਹੀਂ। ਅਤੇ ਇੱਥੇ ਆਪਾਂ ਕੱਪੜੇ ਕੁੱਪੜੇ ਧੋ ਕੇ ਹਟੇ ਹਾਂ, ਸਾਰੇ ਸੁੱਕਣੇ ਪਾਏ ਆ। ਅਤੇ ਮੈਂ ਮਨਮੀਤ ਨੂੰ ਕਹਿਣ ਡਈ, ਮੈਂ ਕਿਹਾ ਆ ਜਾ, ਕੱਪੜੇ ਹੈ ਹੀ ਬੜੇ ਸੀ, ਅੱਧੇ ਮੈਂ ਧੋ ਕੇ ਅੱਗੇ ਸੁੱਕਣੇ ਪਾ ਤੇ, ਅੱਧੇ ਥੋੜ੍ਹੇ ਜਿਹੇ ਰਹਿ ਗਏ ਸੀ। ਇਹਦੇ ਛਾੜ ਛੂੜ ਲੱਥੇ ਟੇਬਲਾਂ ਦੇ ਨਾਲ ਹੀ ਪਰਦੇ ਵਗੈਰਾ ਹਰ ਮਤਲਬ ਜਿਹੜੇ ਜਿਹੜੇ ਪਰਦਾ ਲੱਥਦਾ ਜਾਂਦਾ ਮੈਂ ਧੋ ਧੋ ਕੇ ਨਾ ਦੀਵਾਨ 'ਚ ਰੱਖ ਲਏ। ਮੈਂ ਮੁੜ ਕੇ ਸਾਰਾ ਕੰਮ ਹੋਣ ਤੋਂ ਬਾਅਦ ਨਾ ਮੈਂ ਮਤਲਬ ਕਿ ਟੰਗੀ ਜਾਊਂਗੀ ਸਾਫ਼ ਕਰ ਕਰਕੇ, ਸਾਰਾ ਸਾਫ਼ ਸਫਾਈ ਕਰ ਕਰਕੇ।
ਮਾਮਾ ਜੀ, ਝੜਕਣੇ ਕਿੱਥੇ ਲੱਗਣੇ? ਇੱਥੇ ਕਿੱਥੇ? ਬਨੇਰਿਆਂ ਤੇ ਤੇ ਅੱਜ ਚ ਵਿੱਚ ਟੋਵੇ ਜੇ ਆ, ਇਹਨਾਂ ਦਾ ਕੀ ਹੋਣਾ?
ਅਤੇ ਬਸ ਇਸ ਤਰ੍ਹਾਂ ਹੀ ਆਪਣਾ ਕੰਮ ਜਿਹੜਾ ਹੈ ਨਾ ਕਿ ਹੋ ਜਾਊਗਾ ਛੇਤੀ ਛੇਤੀ ਕਿ ਹੈ ਨਾ ਆਪਣੀ ਸਾਫ਼ ਸਫਾਈ।
ਮੰਮੀ, ਆ ਟੋਵੇ ਦੇ ਵਿੱਚ ਹੋਣੀ ਆ ਨਾ ਕਿਰਾਏ।
ਕੱਪੜਿਆਂ ਨੂੰ ਥਾਂ ਹੀ ਨਹੀਂ ਹੈਗਾ ਥੱਲੇ ਪਾਉਣ ਨੂੰ, ਕੱਪੜੇ ਪਾਵੇ ਵੀ ਬੰਦਾ ਕਿਤੇ, ਕੱਪੜੇ ਹੋਰ ਹੀ ਬੜੇ ਜਾਂਦੇ ਇਹਦੇ ਪਾਪਾ ਦੇ ਵੀ ਫਿਰ ਵਾਹਵਾ, ਫਿਰ ਆਪਣੇ ਵੀ ਹੁਣ ਬੱਚੇ ਵੀ ਸਕੂਲ ਜਾਂਦੇ ਆ, ਫਿਰ ਕਿੰਨੇ ਜਿਹੜੇ ਕੱਪੜੇ ਹੋ ਜਾਂਦੇ ਆ।
ਪਹਿਲਾਂ ਨਹੀਂ ਸੀ ਨਾ ਟੋਵੇ ਦੇ ਵਿੱਚ। ਚੱਲਣ ਦੀ ਆ।
ਅਤੇ ਬਸ ਇਸ ਤਰ੍ਹਾਂ ਹੀ ਲੱਗਾ ਰਹਿੰਦਾ ਬਸ ਹੁਣ ਮਿਸਤਰੀਆਂ ਦੇ ਵਿੱਚ ਤਾਂ ਰੋਲ ਹੀ ਗਏ, ਬਹੁਤ ਮੰਦਾ ਹਾਲ ਵਾ।
ਆਇਓ ਚਲੀਏ।
ਅਤੇ ਮਤਲਬ ਥੱਕ ਥੁੱਕ ਵੀ ਜਾਈਦਾ, ਕੁਝ ਬੁਖਾਰ ਚੜ੍ਹ ਜਾਂਦਾ, ਦਵਾਈ ਖਾ ਕੇ ਫਿਰ ਲੱਗ ਪਈਦਾ ਵਾ। ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਕੁਛ ਆ ਕੁਛ ਆ ਖਲਾਰਾ, ਕੁਛ ਆ ਖਲਾਰਾ, ਕੁਛ ਆ ਖਲਾਰਾ, ਕੁਛ ਆ ਖਲਾਰਾ,
ਆ ਵੇਖੋ ਜਿੰਨਾ ਵੀ ਖਲਾਰਾ ਨਾ ਮਮਟੀ 'ਚ ਸੀਗਾ ਸਾਰਾ, ਲੱਕੜ ਲੁੱਕੜ ਸਾਰਾ ਕੁਛ, ਇਹ ਸਾਰਾ ਮਿਸਤਰੀਆਂ ਨੇ ਕੱਢ ਕੇ ਤੇ ਬਾਹਰ ਸੁੱਟਤਾ ਵਾ ਖਲਾਰਾ ਖਲੂਰਾ ਜਿਹਾ।
ਕੁਛ ਆ ਖਲਾਰਾ। ਚਲੋ ਚਲੇ।
ਅਤੇ ਬਸ ਜੀ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।